ਲੋ ਗਾਇਸ, ਇੱਕ ਹੋਰ ਰਾਵਣ ਆ ਗਿਆ ਤੇ ਚਾਰ ਰਾਵਣ ਸੜ ਗਏ ਸਾਡੀ ਗਲੀ ਦੇ ਵਿੱਚ ਹੀ। ਓਏ ਹਾਏ ਹਾਏ, ਆ ਗਿਆ ਏ, ਓ ਤੇਰਾ ਭਾਈ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਇਸ ਨਿਊ ਬਲੌਗ ਦੇ ਵਿੱਚ। ਅੱਜ ਬਲੌਗ ਤੁਹਾਨੂੰ ਦਿਖਾਉਣ ਜਾ ਰਿਹਾ ਜੀ ਰਾਵਣ। ਰਾਵਣ ਜਿਹੜਾ ਆਪਾਂ ਤਿਆਰ ਕਰਦੇ ਪਏ ਸੀ, ਹੁਣ ਰਾਵਣ ਹੋ ਗਿਆ ਤਿਆਰ। ਅੱਜ ਤੁਹਾਨੂੰ ਵਿਖਾਉਂਦੇ ਗਾ ਬਾਹਰ ਰਾਵਣ। ਅੱਜ ਫਿਰ।
ਤੇ ਹਾਂਜੀ ਗਾਇਸ, ਤੇ ਕੀ ਹਾਲ ਚਾਲ ਤੁਹਾਡਾ? ਚੈਨਲ ਤੇ ਸਵਾਗਤ ਆ। ਤੇ ਅੱਜ ਅਸੀਂ ਰਾਵਣ ਦੀ ਤਿਆਰੀ ਕਰਦੇ ਪਏ ਆ ਤੇ ਕੱਲ ਹੈਗਾ ਤੇ ਦੁਸਹਿਰਾ, ਦੁਸਹਿਰਾ ਕੱਲ, ਕੰਮ ਕਰਨ ਤੇ ਲੱਗੇ ਹੋਏ ਆ। ਸ਼ਾਇਦ ਬਣ ਜਾਏ ਕੱਲ ਤੱਕ।
ਅਸੀਂ ਬਣਾਉਣ ਲੱਗੇ ਆ ਅੱਜ ਰਾਵਣ। ਜਦੋਂ ਤਿਆਰ ਹੁੰਦਾ ਤੁਹਾਨੂੰ ਵਿਖਾਉਂਦੇ ਪੂਰਾ ਕਿੱਦਾਂ ਤਿਆਰ ਹੁੰਦਾ ਵਾ। ਅੱਜ ਰਾਵਣ ਬਣਾ ਰਹੇ ਆਪਾਂ।
ਟੇਬਲ ਫੜ, ਟੇਬਲ ਯਾਰ।
ਆ ਬਰਾਬਰ ਕਰ ਲਾ ਨਾ ਨਾਲ ਇਹਦੇ।
ਦੋ ਤਿੰਨ ਕੱਟ ਲਓ ਨਾ। ਕੱਟ ਲਏ ਆ ਚਾਚੇ ਨੇ। ਬਰਾਬਰ ਹੀ ਆ।
ਅੰਦਰ ਲਾਓ ਜਾਂ ਬਾਹਰ ਲਾਓ? ਸੋ ਗਾਇਸ, ਢਾਂਚਾ ਖੜਾ ਹੋ ਚੱਲਿਆ ਆਪਣਾ। ਢਾਂਚਾ ਖੜਾ ਹੋ ਗਿਆ, ਬਾਈ ਕੱਪੜਾ ਲਾਉਣਾ ਆਪਾਂ। ਬਾਈ ਕੱਪੜਾ ਲਾਉਂਦੇ ਆ। ਕੱਪੜਾ ਲਾਉਂਦੇ ਆਪਾਂ। ਢਾਂਚਾ ਪੂਰਾ ਖੜਾ ਹੋ ਗਿਆ।
ਹੈਲੋ ਗਾਇਸ, क्या हाल चाल है आपका? ठीक ठाक हो?
ਪਰਾਲੀ ਬੰਨ੍ਹਣ ਡਏ ਓ, ਚੋਟ ਬੰਨ੍ਹਣ ਲੱਗੇ ਆਪਾਂ ਤੇ।
ਚੋਟ?
ਚੋਟ। ਆ ਭਾਈ ਆ, ਆ ਭਾਈ ਲਾਤੀ ਨੂੰ।
ਨਾਲ ਹੀ ਬੰਦ ਹੋ, ਚੋਟ ਦੇ ਨਾਲ ਹੀ ਬੰਦ ਹੋ।
ਨਹੀਂ, ਨਹੀਂ। ਹਾਂ, ਤੇ ਜਸ਼ਨ ਕੀ ਗੱਲ ਹੋਈ ਐ? ਡੋਲਾ ਵਿਖਾਉਂਦਾ ਮੁੰਡਾ ਡੋਲਾ। ਪੂਰੀ ਗਲੀ ਵੇਖੋ ਬੈਠੀ ਰਮਾਨ ਨਾਲ, ਨਿਆਣੇ ਬੈਠੇ ਗਲੀ ਦੇ ਬਾਹਰ। ਆਹੋ ਇੱਕ ਆਹ ਆਂਦੀ ਤੁਰੀ, ਇੱਕ ਆਹ ਵੀਰ ਜੀ ਆਪਣਾ, ਉਹ ਨਿਆਣੇ ਆਹ ਜੱਗਣ ਜੋਰਾਂ ਸ਼ੋਰਾਂ ਤੇ ਡੇ ਜੇ, ਪਰਾਲੀ ਤੇ ਪਰਾਲੀ ਇਕੱਠੀ ਕਰਨ ਡੇ ਆ। ਆ ਬੰਬ ਆ 10 ਫੁੱਟ ਉੱਚਾ ਬਣਾਉਂਦੇ ਰਾਵਣ।
ਓ ਵੀਰ, ਵੀਰ, ਗਲਤ ਕੰਮ ਨਹੀਂ ਕਰਨੇ, ਗਲਤ ਕੰਮ ਨਹੀਂ ਕਰਨੇ, ਗਲਤ ਕੰਮ ਨਹੀਂ ਕਰਨੇ, ਗਲਤ ਕੰਮ ਨਹੀਂ ਕਰਨੇ।
ਭਾਈ, ਲੋਕਾਂ ਦੇ ਬੂਹੇ ਅਗਾੜੀ ਬੰਬ ਚਲਾਉਂਦੇ ਜੇ ਆ, ਲੋਕਾਂ ਦੇ ਬੂਹੇ ਅਗਾੜੀ ਬੰਬ ਚਲਾਉਂਦੇ ਜੇ ਤੁਹਾਡੀ।
ਹੈਗੀ ਬਾਜ।
ਸਾਡਾ ਨਾ ਆ ਗਰੀਬ ਗਰੀਬ ਰਾਵਣ ਹੈਗਾ ਸਾਡਾ, ਬਣਦਾ ਪਿਆ ਅੱਜ।
ਹੱਡੀਆਂ ਕਿੰਨੀਆਂ ਲੱਗੀਆਂ ਇਹਨੂੰ?
ਗਰੀਬ ਰਾਵਣ ਹੈਗਾ।
207 ਨਹੀਂ ਹੋਈ, 207।
ਹਜੇ ਪਤਲਾ ਆ, ਬਾਅਦ ਚ ਮੋਟਾ ਕਰਾਂਗੇ।
ਹਲੇ ਮੋਟਾ ਕਰਨਾ ਹਲੇ ਨੂੰ।
ਹਜੇ ਖਵਾਣਾ ਮੈਂ ਸਾਰੀ ਰਾਤ ਨੂੰ ਖਵਾਣਾ ਹੀ
ਗਰੀਬ ਰਾਵਣ।
ਰੀੜ ਦੀਆਂ ਹੱਡੀਆਂ ਦੋ ਲਾਈਆਂ, ਦੋ ਰੀੜ ਦੀਆਂ ਹੱਡੀਆਂ।
ਅੱਜ।
ਨਹੀਂ, ਹੁਣ ਚੈੱਕ, ਇੱਕ ਸੀਨ ਚੈੱਕ ਕਰੋ। ਲੋਕੀ ਲਾਉਂਦੇ ਕਾਜਕ, ਲੋਕੀ ਕਾਜਕ ਲਾਉਂਦੇ, ਆਪਾਂ ਕਪੜਾ ਲਾ।
ਆ ਮੁੰਡਾ ਚੈਨੀ ਪਾਉਣ ਲੱਗਾ ਵਾ ਰਾਵਣ ਨੂੰ।
ਗਾਇਸ, ਤੇ ਪਹਿਲੇ ਕਾਲਾ ਕਪੜਾ ਲਾਉਣਾ ਸੀ, ਹੁਣ ਆਪਾਂ ਲਾਤਾ ਹਰਾ ਕਪੜਾ। ਚੈੱਕ ਕਰੋ।
ਉਹ ਮਾੜੀ ਬੰਨ ਦਿੰਦੇ ਆ, ਉਹ ਟੇਪਾ ਬੰਦ ਹੋ ਗਿਆ।
ਟਾਈਮ ਸਾਰੇ 9:30 ਹੁੰਦੇ ਪਏ ਆ।
ਇੱਕ ਬਾਂਹ ਪਤਲੀ ਕਰ ਦੇਣ ਲੱਗੇ, ਇੱਕ ਮੋਟੀ ਕਰ ਦੇਣ ਲੱਗੇ।
ਪਰਾਲੀ ਤੇ ਪਾਤੀ ਆ।
ਡੰਡਾ ਬਾਅਦ ਚ ਪਰੋਣਾ ਰੱਸੀ ਨਾਲ। ਇੱਕ ਪਹਿਲਾਂ ਰੱਸੀ ਇਹਨੂੰ ਮਾਰਨੀ ਪੈਣੀ। ਮਾਰੋ।
ਹੁਣ ਜੁਗਾੜਮੈਂਟ ਕਰੀ ਜਾਂਦੇ ਆ।
ਰਾਵਣ ਦੇ ਬਾਜੂ ਤਿਆਰ ਹੋ ਗਏ ਹੋਏ ਆ ਰਾਵਣ।
10 ਵਜਣ ਦੇ। ਚੈੱਕ ਕਰੋ ਬਾਜੂ, ਇੰਨੇ ਪੱਕੇ ਬਾਜੂ ਬਣਾਏ ਨਾ, ਮੈਨੂੰ ਤਾਂ ਲੱਗਦਾ ਬੰਬ ਵਜੇ ਤਾਂ ਵੀ ਨੀ ਫਟਣੇ।
ਮੁੰਬਈ ਦਾ ਤੂਫਾਨ।
ਉਹ ਚੱਕ ਟੈਂਪਲ ਲਾ ਕੇ ਚੈੱਕ ਕਰਨ ਦਿਆ ਜੀ। ਇੱਕ ਪਾਸੇ ਜਿੰਮ ਜ਼ਿਆਦਾ ਲਾ ਲਿਆ ਉਹਨੇ, ਇੱਕ ਪਾਸੇ ਜਿੰਮ ਜ਼ਿਆਦਾ ਲਾਇਆ, ਇੱਕ ਪਾਸੇ ਜਿੰਮ ਨਹੀਂ ਲੱਗਾ ਉਹਦੇ ਕੋਲ। ਉੱਧਰਲੀ ਬਾਂਹ ਪਤਲੀ, ਇੰਨਾ ਨਹੀਂ ਪਤਾ ਲੱਗਣ ਦਿਆ। ਰਾਵਣ ਨੇ ਪੂਰੀ ਪਰਾਲੀ ਭਰਤੀ, ਹੱਲੇ ਵੀ ਇੰਨੀ ਪਰਾਲੀ ਪਈ, ਪੂਰੀ ਗੱਡੀ ਭਰ ਕੇ ਪਰਾਲੀ ਲੈ ਕੇ ਆਂਦੇ ਸੀ।
ਚੁੱਕੋ ਉੱਥੋਂ ਵਿੱਚ ਯਾਰ, ਤੇਰਾ ਹੱਥ ਲੰਬਾ, ਤੂੰ ਹੱਥ ਬਾਂਹ ਵਿੱਚੋਂ ਕੱਸ ਜੋਰੀ ਜੋ ਲੱਗਾ ਉੱਥੇ ਐਵੇਂ ਹੀ।
ਥੱਲੋਂ ਕਵਰ ਕਰਤਾ ਉਹਨੂੰ, ਉੱਤੋਂ ਨੰਗਾ ਹੋਇਆ ਹਲੇ।
ਵੀ ਮਾਰਨੀ ਪੈਣੀ ਥੱਲੇ।
ਸ਼ੋਟ ਚੈੱਕ ਕਰੋ ਕਿੱਥੇ ਲਾਇਆ ਆ, ਸ਼ੋਟ ਲੱਗਾ ਜੀ।
ਉਹ ਨਹੀਂ, ਉਹ ਇੰਨਾ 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 ਕੁ ਕੱਢ ਦਿੰਦੇ।
ਫਿਰ ਬਾਹਾਂ ਲਾਤੀਆਂ ਜੇ, ਕਹਿੰਦੇ ਨਹੀਂ ਆਣੀਆਂ ਫਿੱਟ, ਤੇ ਕਹਿੰਦੇ ਰੱਖਣਾ ਕਿੱਥੇ ਆ, ਕਹਿੰਦੇ ਰੱਖਣਾ ਕਿੱਥੇ ਆ।
ਜਾ ਜਾ ਜਾ, ਉਹਨੂੰ ਬਾਜਾ ਪੈਸ ਨਹੀਂ।
ਤੇ ਬਾਹਾਂ ਹੁਣ ਉਹਨਾਂ ਦੇ ਘਰ ਰੱਖਤੀਆਂ ਉਹਨਾਂ ਦੇ, ਸ਼ਾਇਦ ਰਾਵਣ ਵੀ ਉਹਨਾਂ ਦੇ ਘਰ ਰੱਖ ਦਈਏ, ਕੁਛ ਪਤਾ ਨਹੀਂ ਕਹਿ ਸਕਦੇ। ਤੇ ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ। ਚਲੋ ਜੀ, ਰਾਵਣ ਹੁਣ ਅੰਦਰ ਰੱਖਿਆ ਚੱਲਿਆ ਇੱਥੇ। ਰਾਵਣ ਰੱਖ ਚੱਲੇ ਅੰਦਰ, ਨਾ ਟਿੰਡ ਭਰੀ ਨਾ ਕੁਛ, ਵਾਹ ਉਤਰੇ ਪਾਣੀ ਮੋਟੀ ਪਰਾਲੀ ਪੂਲੀ ਭਰ ਕੇ ਚਲੋ ਸਿੱਧਾ ਅੰਦਰ।
ਆਹ ਬੰਬ ਪਈਆਂ ਜੀ ਤੇ ਇੱਥੇ ਹੀ ਰਾਵਣ ਪਿਆ ਹੈ। ਜੁੜੇ ਰਹੋ ਜੀ ਸਾਡੇ ਚ ਨਿਊ ਬਲੌਗ ਦੇ ਵਿੱਚ, ਲਾਸਟ ਤੱਕ ਜ਼ਰੂਰ ਵੇਖਿਓ ਜੀ। ਆਏ ਤੁਹਾਨੂੰ ਵਿਖਾਉਂਦੇ ਆ ਜੀ ਅੱਜ ਰਾਵਣ, ਇਸ ਕੋਠੇ ਤੋਂ ਵਿਖਾਉਂਦੇ ਤੁਹਾਨੂੰ। ਥੱਲੇ ਰਾਵਣ ਬਣਿਆ ਹੋਇਆ, ਤਿਆਰ ਹੋਇਆ ਹੋਇਆ ਰਾਵਣ। ਆਜੋ ਤੁਹਾਨੂੰ ਵਿਖਾਉਂਦੇ ਅੱਜ ਰਾਵਣ। ਕੱਲ੍ਹ ਅਸੀਂ ਰਾਵਣ ਦੇ ਨਾਲ ਲੱਗੇ ਬਣਾਉਣ ਤੇ ਕੱਲ੍ਹ ਅਸੀਂ ਰਾਵਣ ਬਣਾਇਆ ਸੀ ਨਾਲ ਲੱਗ ਕੇ, ਪਰ ਅੱਜ ਸਾਡੇ ਕੋਲ ਨਹੀਂ ਲੱਗਿਆ ਗਿਆ ਨਾਲ। ਅੱਜ ਸਾਰੇ ਬੱਚਿਆਂ ਨੇ ਰਲ ਕੇ ਰਾਵਣ ਬਣਾਇਆ। ਅਸੀਂ ਚੱਲ ਗਏ ਦੁਕਾਨ ਤੇ, ਦੁਕਾਨ ਤੋਂ ਹੁਣ ਘਰ ਆਏ ਹਾਂ ਤੇ ਘਰ ਆਏ ਤੇ ਰਾਵਣ ਬਣਿਆ ਹੋਇਆ ਹੈ। ਇਹਨਾਂ ਪੂਰਾ ਤਿਆਰ ਕੀਤਾ ਹੋਇਆ ਰਾਵਣ। ਹੁਣ ਵੱਜ ਗਏ ਆ ਜੀ 5 ਵੱਜ ਗਏ ਆ। 6, 6:30 ਵਜੇ ਤੱਕ ਜਦੋਂ ਰਾਵਣ ਸਾੜਾਂਗੇ, ਉਦੋਂ ਤੁਹਾਨੂੰ ਵਿਖਾਉਂਦੇ ਆ ਉਹਦੀ ਵੀਡੀਓ ਰਾਵਣ ਸਾੜਦੇ ਦੀ। Bye bye.
ਥੱਲੇ ਤੇ ਪੂਰਾ ਉਹਨਾਂ ਨੇ ਫੁੱਲੀਆਂ ਲੈ ਕੇ ਨਾ ਉਹਦੇ ਵਿੱਚ ਵਾੜਤੀਆਂ ਤੇ ਨਾਲ ਇੱਕ ਧੂਪ ਬੱਤੀ ਲਾਤੀ ਆ।
ਕਿੱਦਾਂ ਰਾਵਣ ਤੇ?
ਹਾਂ।
ਧੂਪ ਬੱਤੀ ਲਾਤੀ ਆ, ਵੇਖਦੇ ਆ।
ਵਿੱਚ ਫੁੱਲੀਆਂ ਡੋਬਤੀਆਂ ਉਹਦੇ।
ਚਲੋ ਵੇਖਦੇ ਆ।
ਛੋਟੇ ਛੋਟੇ ਸੁੱਖ ਮੰਗ ਲੈ।
ਉਹ ਉੱਤੇ ਡੱਬਾ ਹੀ ਡੱਬਾ ਪਾਇਆ ਇੱਥੇ।
ਸੁੱਖ ਨਾ ਮੰਗ, ਛੋਟੀਆਂ ਚੀਜ਼ਾਂ ਨਾ ਮੰਗ, ਜੇ
ਲਓ ਗਾਇਸ, ਰਾਵਣ ਹੋ ਗਿਆ ਤਿਆਰ, ਧੂਪ ਅਗਰਬੱਤੀ ਕਰਤੀ ਹੈ। ਬੰਬ ਰੇਠਾ ਬੰਬ, ਕੀ ਕਹਿੰਦੇ ਇਹਨੂੰ?
ਆਲੂ ਬੰਬ।
ਆਲੂ ਬੰਬ। ਹੱਥ ਥੋੜ੍ਹੀ ਅੱਗ ਲਾ ਦੇਣੀ, ਹੱਥ ਹੀ ਅੱਗ ਲਾਉਣ ਲੱਗਾ ਤੇ।
ਉਧਰ ਚੈੱਕ ਕਰੋ ਕਿੰਨੀ ਜਨਤਾ ਇਕੱਠੀ ਹੋ ਗਈ ਹੈ। ਕੀ ਰਾਵਣ ਸੜਨ ਲੱਗਾ।
ਉਹ ਪਰਲੇ ਬੰਨੇ ਸੰਗਤ ਕਿੰਨੀ ਖਲੋਤੀ ਹੋਈ ਦੁਨੀਆ ਰਾਵਣ ਵੇਖਣ ਵਾਸਤੇ।
ਚੱਲਿਆ ਜੱਗੇ, ਲੱਸੀ ਹੋਈ ਨਹੀਂ। ਚੱਲੇਗਾ, ਚੱਲੇਗਾ, ਭੱਜੇਗਾ। ਭੱਜੇਗਾ।
ਹੁੰਦੇ ਜੀ।
ਕਰਤਾ ਹੀ ਇਹ, ਫੋਨ ਕਰਤਾ ਹੀ ਇਹਨੂੰ।
ਅੱਖ ਤੇ ਕੀ ਵੱਜਾ ਈ?
ਪਤਾ ਨਹੀਂ ਕੀ ਵੱਜ ਗਿਆ।
ਪਤਾ ਕੀ ਵੱਜ ਗਿਆ। ਕੋਈ ਚੀਜ਼ ਲੜੀ ਲੱਗਦਾ।
ਲੜ ਗਈ ਕੋਈ ਨਾ ਕੋਈ ਚੀਜ਼।
ਜੈ ਰਾਵਣ ਦੀ।
ਜੈ ਰਾਵਣ ਦੀ।
ਜੈ ਰਾਵਣ ਦੀ।
ਜੈ ਰਾਵਣ ਦੀ ਭੈਣ। ਜੈ ਰਾਵਣ ਦੀ ਭੈਣ।
ਗਾਲਾਂ ਵੀ ਕੱਢੀ ਜਾਂਦੇ, ਪੂਜਾ ਵੀ ਕਰੀ ਜਾਂਦੇ।
ਅਰੇ ਬਾਬਾ, ਜੈ ਰਾਵਣ ਦੀ ਕਹਿ।
ਕਹਿੰਦੇ ਜੈ ਰਾਵਣ ਦੀ ਭੈਣ ਦੀ।
ਸੂਰਪਨਖਾ।
ਨਾੜਾ ਸਰਦਾ ਵਾ ਵੱਜ ਗਿਆ।
ਸੰਗਤ ਵੇਖੋ ਕਿੰਨੀ ਬੜੀ ਆਈ, ਚੈੱਕ ਕਰੋ। ਬੱਚਾ ਪਾਰਟੀ ਬਹੁਤ ਆਈ ਹੋਈ।
ਪਬਲਿਕ ਰਿਐਕਸ਼ਨ ਕਰ।
ਰਾਵਣ ਦੀ ਦਾੜ੍ਹੀ ਵਾਹੁਣ ਵਾਲੀ ਨਾਲੇ। ਰਾਵਣ ਦੀ ਦਾੜ੍ਹੀ ਵਾਹੁਣ ਵਾਲੀ ਹੋਈ ਹੈ।
ਮਰਾਣਾ ਤੇ ਕਿਸੇ ਨੇ ਮਾਰਨਾ ਤੇ।
ਇਹਨੂੰ ਬੱਲ ਲੱਗਿਆ, ਤਾਰ ਬੱਲ ਲੱਗੇ, ਕਿਤੇ ਡਿੱਗ ਨਾ ਪਵੇ ਅੱਗੇ ਪਿੱਛੇ। ਅੱਗ ਲਾਉਣ ਲੱਗਿਆ। ਡਿੱਗ ਗਿਆ ਤੇ ਕੰਮ ਖਰਾਬ ਹੋਇਆ, ਤਾਰ ਬੱਧੀ ਇਹਨੂੰ। ਸਾਈਡ ਤੇ ਜੋ ਓਏ।
ਮੁੜ ਕੇ ਜਿਹੜੇ ਵੇਖਣ ਵਾਲੇ ਉਹ ਭੱਜਣੇ ਜੇ।
ਜਾਣ ਦੇ, ਜਾਣ ਦੇ।
ਮੁੜ ਕੇ ਜਿਹੜੇ ਵੇਖਣ ਵਾਲੇ ਉਹ ਭੱਜਣੇ ਜੇ।
ਤਾਰ ਬੱਲ ਲੱਗੇ ਇਹਨੂੰ, ਡਿੱਗ ਨਾ ਪਵੇ, ਅੱਗ ਲੱਗਿਆ।
ਕੈਚ ਕਿੰਨੇ ਕਰਨਾ? ਹਾਂਜੀ ਗਾਇਸ, ਤੇ ਹੁਣ ਆਪਾਂ ਬੰਨ੍ਹਣ ਲੱਗੇ।
ਗਾਂਹ ਨੂੰ ਬੰਨ੍ਹਦੇ ਰੱਸੀ ਤੇ ਡਿੱਗੇ ਨਾ ਰਾਵਣ।
ਚੈੱਕ ਕਰੋ, ਡਿਸਕਸ ਹੁੰਦਾ ਪਿਆ ਜੀ। ਚੈੱਕ ਕਰੋ, ਡਿਸਕਸ ਹੁੰਦਾ ਪਿਆ। ਚੈੱਕ ਕਰੋ।
ਉਹਨੂੰ ਕਾਹਦੀ ਖੁਸ਼ੀ ਜੇ? ਉਹਨੂੰ ਕਾਹਦੀ ਖੁਸ਼ੀ ਯਾਰ ਇਹਨੂੰ? ਉਹਨੂੰ ਫੋਨ ਦੇ ਚਾਰੀ।
ਉਹ ਰਾਵਣ ਡਿੱਗਦਾ ਬੜੇ ਪਰੇ ਹੋ। ਪਰੇ ਹੋ।
ਇੱਧਰ ਕਿੱਲ ਲਾਓ, ਗੱਲ ਸੁਣੋ, ਉਹਦੇ ਮੂੰਹ ਨੂੰ ਗੱਲ ਤੇ ਸੁਣ, ਇੱਕ ਜਲੇਬੀ ਜਾ ਦੇ ਕਿੱਲ ਲਾ ਕੇ।
ਓਹੋ, ਧੱਕਾ ਹੀ ਕਰੀ ਜਾਂਦੇ ਆ। ਚੈੱਕ ਕਰੋ, ਲੁੱਟ ਮਚਾਈ। ਚੈੱਕ ਕਰੋ, ਰਾਵਣ ਨੂੰ ਹੁਣ ਅੱਗ ਲੱਗੀ ਏ। ਥੱਲੇ ਪਾਣੀ ਲਾ ਕੇ। ਚਾਚਾ ਪਾਸੇ ਨਹੀਂ ਹੁੰਦਾ ਇੱਕ ਤੇ। ਪਤਾ ਨਹੀਂ ਉਹਨੂੰ ਕੀ ਅੱਗ ਲੱਗੀ, ਉਹਦੇ ਲਾਗੇ ਆ ਕੇ।
ਲੋ ਗਾਇਸ, ਦੇਖੋ। ਏ ਆ ਗਿਆ ਏ, ਓ ਤੇਰਾ ਭਲਾ। ਉਹ ਤੇਰਾ ਭਲਾ।
ਉਹ ਤੁਹਾਡੇ ਕੋਲ ਰਾਵਣ ਨਹੀਂ ਸਾਂਭਿਆ ਗਿਆ।
ਤੇਰੀ ਭਲੀ ਹੋਣੇ। ਉਹ ਮੈਂ ਕੰਨ ਪਰ ਹੋ ਗਈ।
ਵਿੱਚ ਬੰਬ ਚੱਲੇ ਵੀ ਨਹੀਂ ਆ ਲੱਗੇ।
ਓਏ, ਆ ਬੰਬ ਫੇਰ ਲੱਗੇ ਜੇ।
ਚੱਲੇ ਨਹੀਂ ਹੈ।
ਆ ਬੰਬ ਫੇਰ।
ਇਹ ਚਾਰ ਪੰਜ ਬੰਬ ਚੱਲੇ ਨੇ ਵਿੱਚ।
ਚਾਰ, ਪੰਜ, ਛੇ ਬੰਬ ਵਾਹਵਾ ਹੈਗੇ ਅੰਦਰ।
ਲੰਬੀ ਲੰਬੀ ਸੋਟੀ।
ਨਹੀਂ,
ਓ ਤੇਰੀ, ਓ ਤੇਰੀ। ਓਏ ਰਾਵਣ, ਓ ਭਾਈ, ਉਹ ਤਾਂ ਤੋੜ ਕੇ ਸੁੱਟੀ ਆਈਆਂ ਭਾਈਆਂ ਵਿੱਚ।
ਧਿਆਨ ਨਾਲ। ਮੁੜ ਕੇ ਨਾ ਆਪਣਾ ਬੰਬ ਬਣ ਜੇ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਓਏ, ਹਾਏ।
ਹੁਣ ਚੱਲਿਆ ਈ।
ਹਾਏ, ਓਏ ਕੱਟ ਗਏ।
ਚੱਲ ਗਿਆ।
ਛੋਟੀ ਆ ਤਾਂ ਵੱਡੀ ਪਈ ਸੀ, ਉਹ ਖੁੱਲ੍ਹੀ।
ਤਾਰਾ ਵੀ ਲੱਗ ਗਿਆ ਯਾਰ।
ਆ ਬਾਂਹ ਆ ਗਾਮਿਆ ਬਾਂਹ ਵਿੱਚ ਕਰ ਆ ਲਈ। ਸੋ ਗਾਇਸ, ਰਾਵਣ ਸਾਰਾ ਆ ਕੇ ਸੜ ਗਿਆ, ਹੱਡੀਆਂ ਰਹਿ ਗਈਆਂ ਹੋਣੇ। ਉਹ ਵੇਖਦੇ ਵੀ ਵਿੱਚ ਕੋਈ ਬੰਬ ਬੁੰਬ ਹੈਗਾ ਕਿ ਨਹੀਂ ਹੈਗਾ।
ਚੂਰੋ ਚੂਰ ਹੋ ਗਿਆ ਹੋਇਆ।
ਰਾਮ ਚੂਰੋ ਚੂਰ ਹੋ ਗਿਆ ਰਾਵਣ। ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ, ਲੰਘ ਜਾ। ਬਹੁਤ ਸੰਗਤ ਇਕੱਠੀ ਹੋਈ ਸੀ, ਇੱਧਰਲੇ ਬੰਨੇ ਵੀ ਤੇ ਇੱਧਰਲੇ ਬੰਨੇ ਵੀ। ਯਾਰ ਕੁਛ ਨਹੀਂ ਵੀ ਰਾਵਣ ਚੜ ਗਿਆ ਇੱਧਰਲੀ ਸਾਈਡ ਤੇ ਇੱਕ ਉੱਤੇ। ਸੁੱਟ ਦੇ ਬਾਬਾ ਵਿੱਚ, ਸੁੱਟ ਦੇ, ਸੁੱਟ ਦੇ। ਤੇਰੀ ਭੈਣ। ਬਾਬਾ, ਓ ਬਾਬਾ, ਬਾਬਾ ਇੱਧਰ ਨੂੰ ਆ ਗਿਆ।
ਕੈਮਰਾ ਚੱਲੂ।
ਹੈਲੋ ਗਾਇਸ, ਇੱਕ ਹੋਰ ਰਾਵਣ ਆ ਗਿਆ ਵੇਖੋ।
ਜੈ ਮਾਤਾ ਦੀ।
ਜੈ ਰਾਵਣ ਦੀ। ਆਏ ਹੋ।
ਉੱਤੇ ਆ ਅੱਗ ਬਾਹਰ
ਅਖਬਾਰ ਨੂੰ ਅੱਗ ਹੀ ਨਹੀਂ ਲੱਗੀ।
ਕੱਪੜੇ ਸਾੜ ਦੇ ਨਾ। ਪਹਿਲਾਂ ਨੰਗਾ, ਪਹਿਲਾਂ ਨੂੰ ਨੰਗਾ ਕਰਨਗੇ ਨਾ।
ਲੱਗੀ ਆ। ਦੇਖੋ ਹੁਣ ਪੰਪ ਕਿੰਨੀ ਕੁ।
ਪਹਿਲਾਂ ਦੇ ਕੱਪੜੇ ਕੁਪੜੇ ਲੱਥਣਗੇ ਫੇਰ ਹੀ ਹੋਏਗਾ।
ਨਹੀਂ, ਇਹ ਪੱਕਾ ਰਾਵਣ ਹੈ ਕਿ ਤੇਰੇ ਉਹਦੇ
ਪਹਿਲਾਂ ਕੱਪੜੇ ਕੁਪੜੇ ਲੱਥ। ਰਾਵਣ ਦਾ ਮੂੰਹ ਤੇ ਵੇਖੋ। ਮੂੰਹ ਵੀ ਲਾਏ, ਗੱਤੇ ਵੀ ਲਾਏ, ਮਜ਼ਬੂਤੀ ਦੇ, ਮਜ਼ਬੂਤੀ ਦੇ, ਮਜ਼ਬੂਤੀ ਪੂਰੀ ਦਿੱਤੀ ਆ।
ਉਹ ਥੱਲੇ ਗੱਤੇ ਲਾਏ ਭਰਾਵਾ, ਮਜ਼ਬੂਤੀ।
ਬੰਬ ਕਿਹੜੇ ਪਾ ਦੇ ਵਿੱਚ ਉਹ ਤੇਰਾ।
ਨਹੀਂ, ਇੰਨੇ ਕੁ ਵਧੀਆ ਪਤਾ ਲੱਗਦਾ ਰਹਿੰਦਾ ਨਾਲੇ।
ਲਾਲ ਬੰਬ।
ਯਾਰ ਇਹ ਮਾੜਾ ਕੰਮ ਹੈ ਯਾਰ, ਕਿਸੇ ਨੂੰ ਸਾੜ ਕੇ ਤੂੰ ਵੀਡੀਓ ਬਣਾਉਣਾ।
ਉਹ ਵੀ ਕਹਿੰਦਾ ਅੱਜ ਜਿੰਦਾ ਹੀ ਰਾਵਣ ਸੜੇਗਾ।
ਨਹੀਂ, ਅਗਲਾ ਲਾਏ, ਚਾਰ ਪੈਸੇ ਲਾਏ ਆ। ਲਾਏ। ਵੇਖੋ ਲਾਏ ਰਾਵਣ ਸਾੜਾ ਜਿਹਾ। ਹਾਂਜੀ, ਰਾਵਣ ਇਕੱਠਾ ਕਰਨ ਦੀ ਸੇਵਾ ਚੱਲ ਰਹੀ ਹੁਣ। ਚੱਲ ਜੀ। ਹੋ ਗਿਆ ਇਕੱਠਾ ਰਾਵਣ ਸਾਰਾ ਹੀ।
ਸਹੀ ਗੱਲ, ਚੱਲ ਪੈਂਦਾ ਪੁੱਤ।
ਫੁੱਲ ਫੁੱਲ ਇਕੱਠੇ ਹੋ ਗਏ ਰਾਵਣ ਦੇ।
ਲਿਆਓ ਪਾਣੀ, ਠੰਡੇ ਕਰੀਏ ਫੁੱਲ।
ਲਗਾ ਤੇ ਇੱਕ ਹੋਰ ਰਾਵਣ ਆ ਗਿਆ ਤੇ ਚਾਰ ਰਾਵਣ ਸੜ ਗਏ ਸਾਡੀ ਗਲੀ ਦੇ ਵਿੱਚ ਹੀ। ਪੰਜ ਪੂਰੇ ਕਰਨੇ ਆ। ਉਹ ਪੰਜ ਪੂਰੇ ਕਰਨੇ ਆ।
ਇਹਦੀ ਬਾਂਹ ਵੱਡੀ ਇੱਕ।
ਪਰਲੀ ਬਾਂਹ ਵੱਡੀ ਇਹਦੀ।
ਜਾਨ ਚੌਥਾ ਵੀ ਕੱਢ ਕੇ ਲਿਆ।
<laughs>
ਰਾਵਣ, ਮੇਘਨਾਥ, ਕੁੰਭਕਰਨ। ਪੰਜ ਪੂਰੇ ਕਰਨਾ ਹੁਣ। ਤੁਸੀਂ ਇੱਕ, ਅਸੀਂ ਪੰਜ ਪੰਜ। ਵਾਹ। ਸਾਡਾ ਪੰਜਾਂ ਦਾ ਇੱਕ ਹੀ ਪੰਜਾਂ ਵਰਗਾ। ਅਸੀਂ ਛੋਟੇ ਸਾਰੇ। ਤੁਸੀਂ ਗੱਡੀਆਂ ਦਾ, ਤੁਹਾਨੂੰ ਮੈਂ ਚਾਹੀਦਾ ਇੱਕ ਦਿਨ ਪਹਿਲਾਂ ਨਾ ਗੱਡੀਆਂ ਪਰ ਲਾਵਾਂਗੇ।
ਅੱਗੇ ਆ ਜੀ ਗਾਇਸ, ਰਾਵਣ ਰੂਵਣ ਅਸੀਂ ਸਾੜ ਦਿੱਤਾ ਵਾ।
ਐਂਡ ਹੋ ਗਿਆ।
ਐਂਡ ਹੋ ਗਿਆ ਰਾਵਣ ਦਾ।
ਐਂਡ। ਚਲੋ।
ਜੋ ਤੁਹਾਨੂੰ ਸਾਡਾ ਬਲੌਗ ਵਧੀਆ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਤੇ ਲਾਈਕ ਕਰਨਾ ਨਾ ਭੁੱਲਣਾ।